ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਵੱਲੋਂ ਮੈਂ ਜਸਵਿੰਦਰ ਸਿੰਘ ਲੌਂਗੋਵਾਲ ਤੁਹਾਡੇ ਨਾਲ ਕੁਝ ਗੱਲਬਾਤ ਸਾਂਝੀ ਕਰਨੀ ਚਾਹੁੰਦਾ। ਜਿਵੇਂ ਤੁਹਾਨੂੰ ਭਲੀ ਭਾਂਤ ਇਸ ਗੱਲ ਦਾ ਪਤਾ ਹੈ ਕਿ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਮੋਰਚੇ ਚੱਲਦਿਆਂ ਨੂੰ ਲਗਭਗ ਇੱਕ ਸੌ ਪੰਜ ਦਿਨ ਹੋ ਗਏ ਨੇ। ਇੱਕ ਸੌ ਪੰਜ ਦਿਨਾਂ ਦੇ ਵਿੱਚ ਬੀਜੇਪੀ ਦੇ ਵੱਲੋਂ, ਭਾਵੇਂ ਹਰਿਆਣੇ ਦੀ ਸਰਕਾਰ ਸੀ ਜਾਂ ਫਿਰ ਦਿੱਲੀ ਦੀ ਸਰਕਾਰ ਸੀ, ਇਹਨਾਂ ਸਰਕਾਰਾਂ ਦੇ ਵੱਲੋਂ ਜਿਸ ਤਰ੍ਹਾਂ ਦਾ ਕਿਸਾਨ ਅੰਦੋਲਨਕਾਰੀਆਂ ਦੇ ਉੱਤੇ ਜ਼ਬਰ, ਜ਼ੁਲਮ, ਅਤਿਆਚਾਰ ਕੀਤਾ ਗਿਆ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕਿਵੇਂ ਸਾਡੇ ਬੇਕਸੂਰ ਲੋਕਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਅੱਥਰੂ ਗੈਸ ਦੀਆਂ ਬਾਸਣਾਂ ਛੱਡੀਆਂ ਗਈਆਂ ਤੇ ਨਾਲ ਦੀ ਨਾਲ ਸਾਡੇ ਇੱਕ ਨੌਜਵਾਨ ਨੂੰ ਬੋਰੀ ਦੇ ਵਿੱਚ ਪਾ ਕੇ ਹਰਿਆਣੇ ਦੀ ਪੁਲਿਸ ਦੇ ਵੱਲੋਂ ਕੁੱਟਿਆ ਗਿਆ, ਅਤਿਆਚਾਰ ਕੀਤਾ ਗਿਆ। ਇਸੇ ਤਰ੍ਹਾਂ ਹੀ ਇੱਕ ਨੌਜਵਾਨ ਦਾ ਕਤਲ ਕੀਤਾ ਗਿਆ। ਸੋ ਇਸ ਰੋਸ ਵਜੋਂ ਤੇ ਤਿੰਨ ਨੌਜਵਾਨ ਜਿਹੜੇ ਸਾਡੇ ਬੇਕਸੂਰ ਝੂਠੀਆਂ ਐਫ ਆਈ ਆਰਾਂ ਦਰਜ ਕਰਕੇ ਜੇਲ੍ਹਾਂ ਦੇ ਵਿੱਚ ਬੰਦ ਕੀਤੇ, ਇਸ ਰੋਸ ਵਜੋਂ ਤੇ ਨਾਲ ਦੀ ਨਾਲ ਸਾਡੀਆਂ ਜਿਹੜੀਆਂ ਹੱਕੀ ਤੇ ਵਾਜਬ ਮੰਗਾਂ ਸਨ, ਜਿਹੜੀਆਂ ਬੀਜੇਪੀ ਨੇ ਲਿਖਤੀ ਸਾਡੇ ਲਵੇ ਮੰਨੀਆਂ ਸਨ, ਉਹਨਾਂ ਨੂੰ ਪ੍ਰਵਾਨ ਕੀਤਾ ਸੀ, ਉਹਨਾਂ ਮੰਗਾਂ ਨੂੰ ਨਾ ਦੇਣ ਦੇ ਕਾਰਨ ਸੋ ਇਹ ਇੱਕ ਬਹੁਤ ਵੱਡਾ ਰੋਸ ਕਿਸਾਨਾਂ ਦੇ ਅੰਦਰ ਨਿਰਾਸ਼ਤਾ ਚੱਲੀ ਆ ਰਹੀ ਸੀ। ਇਸੇ ਤਰ੍ਹਾਂ ਹੀ ਨਾਲ ਦੀ ਨਾਲ ਬੀਜੇਪੀ ਦੇ ਲੀਡਰਾਂ ਦੇ ਵੱਲੋਂ ਲਗਾਤਾਰ ਕਿਸਾਨਾਂ ਦੇ ਅੰਦੋਲਨਾਂ ਦੇ ਪ੍ਰਤੀ, ਕਿਸਾਨ ਆਗੂਆਂ ਦੇ ਪ੍ਰਤੀ ਜਿਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਜਾ ਰਹੀ ਹੈ, ਸੋ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਫੈਸਲਾ ਕੀਤਾ ਸੀਗਾ ਕਿਸਾਨ ਮਜ਼ਦੂਰ ਮੋਰਚਾ ਦੇ ਵੱਲੋਂ, ਐਸ ਕੇ ਐਮ ਗੈਰ ਰਾਜਨੀਤਿਕ ਵੱਲੋਂ, ਕਿ ਅਠਾਈ ਤਰੀਕ ਨੂੰ ਬੀਜੇਪੀ ਦੇ ਕੈਂਡੀਡੇਟ ਲੀਡਰਾਂ ਦੇ ਘਰਾਂ ਦੇ ਮੂਹਰੇ ਉਹ ਵੱਡੇ ਜਿਹੜੇ ਇਕੱਠ ਕਰਕੇ ਇੱਕ ਦਿਨ ਦੇ ਮੋਰਚੇ ਆ ਜਿਹੜੇ ਉਹ ਮੱਲੇ ਜਾਣੇ ਹੈਗੇ ਆ। ਸੋ ਸਾਰੇ ਇਨਸਾਫ ਪਸੰਦ ਕਿਸਾਨ, ਵਪਾਰੀ, ਮਜ਼ਦੂਰ, ਹਰ ਵਰਗ ਦੇ ਭੈਣਾਂ ਭਰਾਵਾਂ ਨੂੰ ਅਪੀਲ ਕਰਦੇ ਆ ਕਿ ਆਓ ਜ਼ਬਰ ਜ਼ੁਲਮ ਕਰਨ ਵਾਲੇ ਲੋਕਾਂ ਦੇ ਖਿਲਾਫ ਇੱਕ ਵੱਡਾ ਰੋਹ ਭਰਪੂਰ ਧਰਨਾ ਮਾਰਨ ਲਈ ਕੱਲ੍ਹ ਨੂੰ ਆਪੋ ਆਪਦੇ ਕੰਮ ਧੰਦੇ ਸੰਕੋਚਦੇ ਹੋਏ ਆਪਾਂ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਹਾਜ਼ਰੀਆਂ ਭਰੀਏ। ਜਿਵੇਂ ਪੂਰੇ ਪੰਜਾਬ ਦੇ ਵਿੱਚ ਸਾਰੇ ਜਿੰਨੇ ਕੈਂਡੀਡੇਟ ਬੀਜੇਪੀ ਦੇ ਨੇ, ਉਹਨਾਂ ਦੇ ਬਾਰਾਂ ਦੇ ਮੂਹਰੇ ਕਿਸਾਨ ਇਹ ਰੋਸ ਪ੍ਰਦਰਸ਼ਨ ਕਰਨਗੇ, ਮੋਰਚੇ ਮੱਲਣਗੇ। ਇਸੇ ਤਰ੍ਹਾਂ ਹੀ ਹਰਿਆਣਾ ਦੇ ਅੰਦਰ ਜਿਹੜੇ ਪ੍ਰਮੁੱਖ ਲੀਡਰ ਨੇ ਬੀਜੇਪੀ ਦੇ, ਉਹਨਾਂ ਨੂੰ ਚੁਣ ਕੇ, ਕਿਉਂਕਿ ਹਰਿਆਣੇ ਦੇ ਅੰਦਰ ਇਲੈਕਸ਼ਨ ਹੋ ਚੁੱਕੀ ਹੈ, ਉੱਥੇ ਵੀ ਕਿਸਾਨ ਪ੍ਰੋਗਰਾਮ ਵੱਡੀ ਸ਼ਮੂਲੀਅਤ ਕਰਕੇ ਕਰਨਗੇ। ਸੋ ਇੱਕ ਦਿਨ ਦਾ ਇਹ ਪ੍ਰੋਗਰਾਮ ਹੈ। ਸਾਰੀਆਂ ਭੈਣਾਂ ਭਰਾਵਾਂ, ਨੌਜਵਾਨਾਂ, ਹਰ ਵਰਗ ਦੇ ਕਿਸਾਨ, ਮਜ਼ਦੂਰ, ਦੁਕਾਨਦਾਰ ਭੈਣਾਂ ਭਰਾਵਾਂ ਨੂੰ ਦੁਬਾਰਾ ਫੇਰ ਅਪੀਲ ਕਰਦੇ ਹਾਂ ਕਿ ਕੱਲ੍ਹ ਨੂੰ ਉਹ ਵੱਡੀ ਗਿਣਤੀ ਆਪਾਂ ਸਾਰੇ ਉਹਨਾਂ ਕੈਂਡੀਡੇਟਾਂ ਦੇ ਘਰਾਂ ਦੇ ਮੂਹਰੇ ਪੁੱਜਣਾ ਹੈਗਾ। ਜਿਵੇਂ ਸੰਗਰੂਰ ਦੇ ਵਿੱਚ ਆਪਾਂ ਨੇ ਸਾਰਿਆਂ ਨੇ ਕੱਲ੍ਹ ਨੂੰ ਜਿਹੜਾ ਇਕੱਠਾ ਹੋਣਾ ਹੈ, ਉਹ ਇਕੱਠਾ ਹੋਣ ਲਈ ਥਾਂ ਜਿਹੜੀ ਰੱਖੀ ਹੋਈ ਹੈ, ਉਹ ਰਣਬੀਰ ਕਾਲਜ ਦੇ ਮੂਹਰੇ ਆਪਾਂ ਇਕੱਠੇ ਹੋਵਾਂਗੇ ਇੱਕ ਵਾਰ। ਉਸ ਤੋਂ ਬਾਅਦ ਜਿਹੜੀ ਅਰਵਿੰਦ ਖੰਨਾ ਸੰਗਰੂਰ ਤੋਂ ਐਮਪੀ ਇਲੈਕਸ਼ਨ ਲੜ ਰਹੇ ਨੇ, ਭਾਜਪਾ ਦੇ ਉਮੀਦਵਾਰ ਨੇ, ਸੋ ਉਹਨਾਂ ਦੇ ਘਰ ਦੇ ਅੱਗੇ ਇੱਕ ਵੱਡਾ ਪ੍ਰੋਗਰਾਮ ਕੱਲ੍ਹ ਨੂੰ ਕੀਤਾ ਜਾਣਾ ਹੈਗਾ। ਸੋ ਸਾਰੇ ਕਿਸਾਨ, ਮਜ਼ਦੂਰ, ਮਿਹਨਤਕਸ਼ ਲੋਕਾਂ ਨੂੰ ਸੁਨੇਹਾ ਦਿੰਦੇ ਆ ਕਿ ਆਓ ਇਕੱਠੇ ਹੋ ਕੇ ਆਪਾਂ ਇਸ ਪ੍ਰੋਗਰਾਮ ਨੂੰ ਸਫਲ ਬਣਾਈਏ ਤੇ ਬੀਜੇਪੀ ਤੋਂ ਜ਼ਬਰ ਜ਼ੁਲਮ ਕਰਨ ਵਾਲੀ ਉਸ ਪਾਰਟੀ ਤੋਂ ਉਹਨਾਂ ਗੱਲਾਂ ਦੇ ਜਵਾਬ ਮੰਗੀਏ ਕਿ ਸ਼ੁਭਕਰਨ ਦਾ ਕਤਲ ਕਿਉਂ ਕੀਤਾ, ਐਮਐਸਪੀ ਤੇ ਖਰੀਦ ਦੀ ਗਰੰਟੀ ਦਾ ਕਾਨੂੰਨ ਕਿਉਂ ਨਹੀਂ ਬਣਾਇਆ ਜਦੋਂ ਵਾਅਦਾ ਕੀਤਾ ਸੀ, ਕਿਸਾਨਾਂ ਮਜ਼ਦੂਰਾਂ ਦੇ ਕਰਜ਼ਿਆਂ ਤੇ ਵਾਰ-ਵਾਰ ਵਾਅਦੇ ਕਰਨ ਤੋਂ ਬਾਅਦ ਵੀ ਲੀਕ ਕਿਉਂ ਨਹੀਂ ਵੱਜੀ, ਕਾਰਪੋਰੇਟਾਂ ਦੇ ਕਰਜ਼ੇ ਤੇ ਕਿਉਂ ਲੀਕਾਂ ਮਾਰੀਆਂ ਗਈਆਂ, ਸਾਨੂੰ ਦਿੱਲੀ ਦੇ ਵਿੱਚ ਜਾ ਕੇ ਅੰਦੋਲਨ ਕਰਨ ਦਾ ਅਧਿਕਾਰ ਕਿਉਂ ਖੋਹਿਆ ਗਿਆ। ਸੋ ਤਮਾਮ ਸਵਾਲ ਨੇ ਜਿਹੜੇ ਬੀਜੇਪੀ ਦੇ ਅੱਗੇ ਆਪਾਂ ਰੱਖਣੇ ਹੈਗੇ ਆ। ਸੋ ਆਓ ਕੱਲ੍ਹ ਨੂੰ ਆਪਾਂ ਇੱਕ ਵਾਰ ਫੇਰ ਬੀਜੇਪੀ ਦੇ ਉਹ ਜ਼ਬਰ ਜ਼ੁਲਮ ਕਰਨ ਵਾਲੀ ਪਾਰਟੀ ਤੇ ਉਹਨਾਂ ਦੀ ਸਰਕਾਰ ਦੇ ਉਹਨਾਂ ਦੇ ਲੀਡਰਾਂ ਦੇ ਬਾਰਾਂ ਦੇ ਮੂਹਰੇ ਜਾ ਕੇ ਇੱਕ ਵੱਡਾ ਪ੍ਰੋਟੈਸਟ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।